ਹੋ ਜਾਂਦਾ ਹੋ ਜਾਂਦਾ ਕੰਮ।
ਤੂੰ ਪੁੱਤ ਗਾਂ ਕਢਾਉਣਾ ਹੀ ਸਾਨੂੰ ਹੁਣ ਇੱਥੋਂ।
ਹੂੰ
ਕਿੰਨੇ ਫੁੱਟ ਪਾਣੀ ਆਇਆ ਤੁਹਾਡੇ?
ਉਹ ਤੁਹਾਡਾ ਭਲਾ
ਬੱਲੇ
9 9 10 10 ਫੁੱਟ ਆਇਆ ਪਾਣੀ।
ਅੱਛਾ।
ਮੈਨੂੰ ਨਾ ਟੂਬ ਦੇ ਦਿਓ ਬਸ ਪੈਰਾਂ ਨੂੰ ਲਾਉਣ ਵਾਸਤੇ।
ਹਾਂ ਤੂੰ ਉਹ ਤੂੰ ਪਿਛਲੀ ਗੱਡੀ ਚ ਲਵੋ। ਆ ਲਓ ਮੋਮਬੱਤੀ ਡੱਬੀਆਂ ਲੈ ਲਓ।
ਲਓ ਸਾਡੇ ਕੋਲ ਪੈਰਾਂ ਨੂੰ ਲਾਉਣ ਵਾਲੀ ਟਿਊਬ ਲੈ। ਚਲ ਆ। ਟਿਊਬਾਂ ਦਿੰਨੇ ਆ। ਪੈਰਾਂ ਨੂੰ ਲਾਉਣ ਵਾਲੀ ਟਿਊਬ।
ਤੂੰ ਵੀ ਦਿੰਦੇ ਆਰਾਮ ਨਾਲ ਆਰਾਮ ਨਾਲ। ਆ ਲਓ ਆ ਲਓ ਆ ਲਓ ਪੁੱਤ ਆ ਲਓ।
ਆ ਗਿਆ ਆ ਗਿਆ ਆ ਗਿਆ।
ਧਿਆਨ ਨਾਲ ਧਿਆਨ ਨਾਲ। ਮੋਮਬੱਤੀਆਂ ਚਾਹੀਦੀਆਂ ਮੋਮਬੱਤੀਆਂ ਮੋਮਬੱਤੀ ਡੱਬੀ। ਪਾਣੀ ਉਤਰਨ ਤੋਂ ਬਾਅਦ ਕੀ ਹਾਲਾਤ ਨੇ? ਕਿੰਨਾ ਕਿੰਨੇ ਫੁੱਟ ਪਾਣੀ ਚੜ ਗਿਆ ਸੀ ਇੱਥੇ ਰਮਦਾਸ ਸਿੱਧਾ ਪੈਣਾ?
ਪਾਣੀ ਇੱਥੇ ਅਰਮਦਾਸ ਆ ਇੱਥੋਂ ਚੜ ਜਾਣਾ ਤੁਸੀਂ ਫੇਰ ਚੌਂਕ ਚ ਪਰਾਂ ਨੂੰ।
ਠੀਕ ਹੈ
ਅੱਜ ਫਿਰ ਇੱਧਰ ਦਰਾਜ ਚ ਕਾਰ ਕੂਰ ਕੋਈ ਨਹੀਂ।
ਉਹ ਬੱਲੇ ਸ਼ੇਰਾ ਜਿੰਦਾ ਰਹਿ। ਹਾਂਜੀ ਬੱਲੇ ਪ੍ਰਧਾਨ ਸਾਹਿਬ ਤੁਸੀਂ ਕਿੱਥੇ ਕਿੱਥੇ ਗੱਡੀ ਵਾੜ ਦਿੰਦੇ ਹੋ ਹੈਂ?
ਉਹਨਾਂ ਦੀ ਬਣਾਓ ਜਰਾ। ਆ ਸਾਹਿਬ ਹੱਥ ਨਾ ਛੱਡੋ।
ਕੋਈ ਗੱਲ ਨੀ। ਦੇਖੋ ਵੇਖੋ ਵੇਖੋ ਮਹਾਰਾਜ ਹੂੰ ਲਗਨਪਾਲ ਜੀ ਰੱਬ ਦਾ ਸ਼ੁਕਰੀਆ ਤਾਂ ਕਰਨਾ ਚਾਹੀਦਾ ਕਿ ਨਹੀਂ ਹਾਂਜੀ ਰਮਨ ਜੀ ਇਹ ਬਣਾਓ ਦੂਜੇ ਰੁੱਕ।
ਨਾਗਰਾ ਸਾਹਿਬ ਹੱਥ ਨਾ ਛੱਡੋ ਇੱਕ।